ਹੋਰ ਸਾਰੇ ਵੀਰ ਸਭ ਠੀਕ ਠਾਕ ਨੇ ਜੀ? ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਤੁਹਾਡੇ ਸਾਹਮਣੇ ਆਪਾਂ ਜੋ ਕਿ ਰਿਸ਼ਤੇ ਕਰਾਉਣ ਦਾ ਆਪਾਂ ਕੰਮ ਕਰਦੇ ਹਾਂ, ਢੇਰੂ ਤੇ ਗੋਪਾ, ਹੁਣ ਅੱਜ ਫਿਰ ਇੱਕ ਨਵਾਂ ਰਿਸ਼ਤਾ ਲੈ ਕੇ ਹਾਜ਼ਰ ਹੋਏ ਹਾਂ ਜੀ। ਇਹ ਜੱਟ ਸਿੱਖ ਬਰਾਦਰੀ ਦਾ ਰਿਸ਼ਤਾ ਹੈ ਜੀ ਤੇ ਇਹ ਜਿਹੜਾ ਰਿਸ਼ਤਾ ਹੈ ਜੀ, ਇਹ ਮੋਗੇ ਜ਼ਿਲ੍ਹੇ ਤੋਂ ਹੈ ਜੀ। ਇੱਕ ਖਾਸ ਇਹ ਗੱਲ ਜੀ, ਤੁਸੀਂ ਜਿਹੜੇ ਜਿਹੜੇ ਜ਼ਿਲ੍ਹੇ ਤੋਂ ਵੀ ਸਾਡੀ ਵੀਡੀਓ ਵੇਖਦੇ ਜੇ, ਥੱਲੇ ਕਮੈਂਟ ਜ਼ਰੂਰ ਕਰਿਆ ਕਰੋ, ਸਾਨੂੰ ਜਿਹੜਾ ਪਤਾ ਲੱਗ ਸਕੇ ਕਿ ਇਸ ਪਰਿਵਾਰ ਦਾ ਰਿਸ਼ਤਾ ਜੀ ਇਸ ਏਰੀਏ ਦਾ ਹੈ। ਤੇ ਜਦੋਂ ਵੀ ਅਸੀਂ ਉਸ ਪਰਿਵਾਰ ਨੂੰ ਜਾਂ ਉਸ ਏਰੀਏ ਵਿੱਚ ਕਿਸੇ ਪਰਿਵਾਰ ਹੋਰ ਨੂੰ ਮਿਲਣ ਵਾਸਤੇ ਜਾਂਦੇ ਹਾਂ, ਤੇ ਜਿਨ੍ਹਾਂ ਦੇ ਥੱਲੇ ਕਮੈਂਟ ਆਏ ਹੁੰਦੇ, ਫਿਰ ਅਸੀਂ ਉਹਨਾਂ ਪਰਿਵਾਰਾਂ ਨੂੰ ਉਸੇ ਦਿਨ ਹੀ ਮਿਲ ਆਵਾਂਗੇ। ਕਈ ਵਾਰ ਇਹ ਹੁੰਦਾ ਕਿ ਆਪਾਂ ਜਿਵੇਂ ਅਸੀਂ ਇੱਕ ਜਲੰਧਰ ਗਏ ਹਾਂ, ਜਲੰਧਰ ਦੇ ਰਾਸਤੇ ਵਿੱਚ ਜਿਵੇਂ ਨਕੋਦਰ ਜਾਂ ਹੋਰ ਏਰੀਆ ਆਉਂਦਾ ਤੇ ਉਹਨਾਂ ਪਰਿਵਾਰਾਂ ਨੂੰ ਮਿਲਦੇ ਹਾਂ, ਤੇ ਨਾਲ ਜਿਹੜੇ ਹੋਰ ਪਰਿਵਾਰਾਂ ਦੇ ਮੈਸੇਜ ਆਏ ਹੋਣੇ ਆ, ਜਿਵੇਂ ਸ਼ਾਹਕੋਟ ਵਾਲੇ ਜਾਂ ਹੋਰ ਮੈਸੇਜ, ਅਸੀਂ ਰਸਤੇ 'ਚ ਆਉਂਦੇ ਉਹ ਪਰਿਵਾਰਾਂ ਨੂੰ ਵੀ ਮਿਲ ਆਵਾਂਗੇ। ਅਸੀਂ ਰਿਸ਼ਤਾ ਉਹਨਾਂ ਦਾ ਹੀ ਕਰਵਾਉਂਦੇ ਹਾਂ ਜਿਹੜੇ ਪਰਿਵਾਰਾਂ ਨੂੰ ਅਸੀਂ ਅੱਗੇ ਮਿਲੇ ਹੁੰਦੇ ਹਾਂ। ਹੁਣ ਆਪਾਂ ਜੱਟ ਸਿੱਖ ਪਰਿਵਾਰ ਦੇ ਲੜਕੇ ਦੇ ਰਿਸ਼ਤੇ ਦੀ ਗੱਲ ਕਰਦੇ ਹਾਂ ਜੀ। ਇਸ ਲੜਕੇ ਦਾ ਡੇਟ ਆਫ ਬਰਥ 1992 ਦਾ ਜੀ, ਹਾਈਟ 6 ਫੁੱਟ ਏ, ਦੋ ਭਰਾ ਨੇ, 25 ਕਿੱਲੇ ਜ਼ਮੀਨ। ਲੜਕੇ ਦੀ ਜਿਹੜੀ ਸਟੱਡੀ ਹੈ ਪਲੱਸ 2 ਹੈ, ਖੇਤੀਬਾੜੀ ਜ਼ਿਮੀਂਦਾਰਾ ਬਹੁਤ ਵਧੀਆ ਕਰਦੇ ਆ, ਦੂਜਾ ਭਰਾ ਵਿਆਹਿਆ ਹੋਇਆ ਹੈ। ਬਿਲਕੁਲ ਵੈਸ਼ਨੂੰ ਪਰਿਵਾਰ ਹੈ ਜੀ, ਪਰ ਲੜਕਾ ਮੋਨਾ ਹੈ, ਆਂਡਾ ਮੀਟ ਦਾਰੂ ਬਿਲਕੁਲ ਘਰ ਵਿੱਚ ਐਂਟਰ ਨਹੀਂ ਹੈਗਾ। ਵੈਸ਼ਨੂੰ ਪਰਿਵਾਰ ਦਾ ਰਿਸ਼ਤਾ ਚਾਹੀਦਾ। ਲੜਕੀ ਦੀ ਹਾਈਟ 5 ਫੁੱਟ 5 ਇੰਚ ਜਾਂ 5 ਫੁੱਟ 4 ਇੰਚ ਹੋਵੇ, ਪਲੱਸ 2 ਜਾਂ ਬੀਏ ਕੀਤੀ ਹੋਵੇ, ਵਧੀਆ ਪਰਿਵਾਰ ਹੋਵੇ, ਨਸ਼ਾ ਰਹਿਤ, ਦਾਜ ਰਹਿਤ ਰਿਸ਼ਤਾ ਹੈ ਜੀ। ਤੁਸੀਂ ਢੇਰੂ ਗੋਪੇ ਦੇ ਨੰਬਰਾਂ ਤੇ ਸੰਪਰਕ ਕਰੋ ਵਧੀਆ ਵਧੀਆ ਰਿਸ਼ਤਿਆਂ ਵਾਸਤੇ। ਆਪਣੇ ਬੱਚਿਆਂ ਦੀ ਐਡ ਲਵਾਉਣੀ, ਐਡ ਲਵਾਓ। ਢੇਰੂ ਗੋਪੇ ਵੱਲੋਂ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।